ਬਣ ਗਿਆ, ਤੁਸੀਂ ਵੋਟਾਂ ਪਾ ਦਿੱਤੀਆਂ, ਵੋਟ ਦਾ ਬੜਾ ਮੁੱਲ ਜੇ। ਮਹਾਰਾਜ ਕਬੀਰ ਸਾਹਿਬ ਫਰਮਾਨ ਕਰਦਾ, ਇੱਕ ਸਵਾਸ ਦਾ ਤਰਲੋਕੀ ਮੁੱਲ ਪਾਇਆ। ਅਗਰ ਸਵਾਸ ਮੁੱਲ ਮਿਲ ਜਾਣ, ਅਰਬਾਪਤੀ ਬੈਠੇ ਖਰੀਦ ਲੈ ਜਾਣ ਨੂੰ ਜੀ ਨਾ ਕਰੇ। ਵੇਖੋ ਵੋਟ ਦਾ ਮੁੱਲ ਤੁਹਾਡਾ ਕਿੰਨਾ ਹੈ। ਤੁਸੀਂ ਭੰਗ ਦੇ ਪਹਾੜੇ ਵੇਚ ਛੱਡਦੇ ਹੋ, ਆਪਣੇ ਸਮਾਜ ਨੂੰ ਬਦਨਾਮ ਨਾ ਕਰੋ ਸ਼ਰਾਬ ਦਾ ਘੁੱਟ ਮਗਰ। ਇਹਨਾਂ ਬਹੁਤ ਕੁਝ ਦੇਣਾ ਜੇ। ਕਹਿ ਕੰਜਰੋ ਸਾਡੇ ਕੋਲ ਆਓ। ਮੋਦੀ ਸਾਹਿਬ ਆਇਆ ਕੱਲ੍ਹ ਤੇ ਗੁਰਦਾਸਪੁਰ, ਉਹਨੂੰ ਪੁੱਛਣਾ ਚਾਹੁੰਦਾ, ਉਹ ਤੂੰ ਕਿੰਨਾ ਰਾਸ਼ਟਰੀ ਪ੍ਰਧਾਨ ਸੁੱਚਾ ਸਿੰਘ, ਪੁੱਛਣਾ ਚਾਹੁੰਦਾ, ਮੋਦੀ ਸਾਹਿਬ ਆਏ ਸੀ ਗੁਰਦਾਸਪੁਰ, ਪੰਜਾਬ ਨੂੰ ਕੀ ਦੇ ਕੇ ਗਏ ਜੇ? ਨੌਕਰੀਆਂ ਬੈਨ ਤੋੜਿਆ ਜੇ, ਮਹਿੰਗਾਈ ਘਟਾਈ ਜੇ, ਸਾਡੀ ਗਰੰਟੀ ਏ। ਉਧਰ ਰਾਵਲ ਕਹਿੰਦਾ ਗਰੰਟੀ ਏ। ਜਿੰਨੀਆਂ ਸਰਕਾਰਾਂ ਆਉਂਦੀਆਂ ਨੇ, ਇਹੋ ਆਉਂਦੀਆਂ ਨੇ। ਜਿੰਨਾ ਫੰਡ ਆਉਂਦਾ, ਐਮਪੀ ਦੇ ਜ਼ਰੀਏ ਆਉਂਦਾ। 5 ਕਰੋੜ ਇੱਕ ਸਾਲ ਦਾ ਆਉਂਦਾ, ਵੱਖਰਾ ਆਉਂਦਾ। 5 ਲੱਖ ਦੀ ਤਨਖਾਹ ਆਉਂਦੀ ਏ। ਅਰਬਾਂ ਹਿਸਾਬ ਨਾਲ ਟੈਂਡਰ ਪਾਸ ਹੁੰਦਾ ਹੈ, ਜਨਤਾ ਦਾ ਪੈਸਾ। ਉਹ ਸੁਚੇਤ ਹੋ ਜਾਓ, ਵੋਟ ਸੋਚ ਕੇ ਪਾਓ। ਪਰਲੋ ਨਿਸ਼ਾਨ ਜੇ ਰਮੇਸ਼ ਲਾਲ ਦਾ, ਇਹ ਚੀਜ਼ ਦਾ ਵਾਅਦਾ ਕਰਨਾ। ਉਹ ਪੰਜਾਬ ਦੀ ਪਾਰਟੀ, ਇੰਡੀਆ ਦੀ ਪਾਰਟੀ, ਬੇਗਮਪੁਰਾ ਸਾਂਝਾ ਫਰੰਟ, ਆਰਪੀ, ਪੂਰੀ ਇੰਡੀਆ ਪੰਜਾਬ ਦੀ ਪਾਰਟੀ ਹੈ, ਸਾਡਾ ਸਮਰਥਨ ਹੈ, ਗਰੀਬਾਂ ਪਾਰਟੀ ਹੈ। ਇਹ ਚੀਜ਼ ਦਾ ਖਿਆਲ ਰੱਖੋ ਤੇ ਜ਼ਰੂਰ ਵੋਟ ਪਰਲੋ ਦਾ ਪਾਇਓ। ਨਿਸ਼ਾਨ ਜਿਹੜਾ ਬਟਨ ਪਰਲੋ ਦਾ ਨੱਪਿਓ ਤੁਸੀਂ। ਇਹ ਚੀਜ਼ ਦਾ ਪਰਲੋ ਦਾ ਬਟਨ ਨੱਪੋਗੇ, ਅਸੀਂ ਪਰਲੋ ਲਿਆ ਦਾਂਗੇ। ਇਹ ਚੀਜ਼ ਦਾ ਖਿਆਲ ਰੱਖੋ। ਮੈਂ ਬੇਨਤੀ ਕਰਨਾ ਫਿਰ ਤੁਹਾਡੇ ਅੱਗੇ ਹੱਥ ਜੋੜ ਕੇ, ਝੋਲੀ ਅੱਡ ਕੇ ਵੋਟ ਮੰਗਣਾ ਬਈ ਇਹਦੇ ਹੱਥ ਰਮੇਸ਼ ਵਾਸਤੇ ਅਸੀਂ ਕਹਿੰਦੇ ਆ, ਇੱਕ ਵਾਰੀ ਤੁਸੀਂ ਜਿਤਾ ਕੇ ਦੱਸੋ, ਆਪਣਾ ਗੁਰਦਾਸਪੁਰ ਦਾ ਇੱਕ ਨਾਂ ਆ ਜਾਏਗਾ ਪੂਰੇ ਇੰਡੀਆ, ਵਾਕਿਆ ਗੁਰਦਾਸਪੁਰ ਗਰੀਬ ਬੰਦੇ ਨੂੰ ਜਿਤਾਇਆ। ਇੱਥੇ ਮੈਂ ਵਿਸ਼ਰਾਮ ਦੇਣਾ, ਗੱਲਾਂ ਤਾਂ ਬਹੁਤ ਕਰਨਾ ਨਹੀਂ ਹੈ। ਵੋਟ ਸੋਚ ਕੇ ਪਾਇਓ, ਵੋਟ ਦਾ ਬੜਾ ਮੁੱਲ ਜੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕੀ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਜਿਹੜੇ ਬੜੇ ਬੜੇ ਤਗੜੇ ਲੀਡਰ ਖੜੇ ਹੁੰਦੇ ਆ, ਹਰ ਵਾਰੀ ਉਹ ਕਹਿੰਦੇ ਜਨਤਾ ਨੂੰ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ। ਕੋਈ ਗਰੀਬ ਬੰਦਾ ਨਹੀਂ ਉੱਠਦਾ, ਕਿਉਂਕਿ ਅੱਜ ਇਹ ਗਰੀਬ ਪਰਿਵਾਰ ਤੋਂ ਉੱਠੇ, ਇਹਨਾਂ ਨੂੰ ਪਤਾ ਗਰੀਬੀ ਦੀ ਹਾਲਤ ਹੈ, ਔਰ ਨਾ ਹੀ ਕੋਈ ਪ੍ਰਸ਼ਾਸਨ ਸੁਣਦਾ ਗਰੀਬ ਦੀ। ਗਰੀਬ ਨੂੰ ਤੇ ਪਹਿਲੀ ਗੱਲ ਤੇ ਲਾਈਨ 'ਚ ਹੀ ਨਹੀਂ ਲੱਗਣ ਦਿੰਦੇ। ਇਹ ਵਾਰੀ ਉਹਨਾਂ ਦੀ ਆਉਂਦੀ ਹੈ ਕਿ ਜਿਹੜੇ ਲੀਡਰਾਂ ਦੇ ਚਮਚੇ ਹੈ, ਜਿਹੜੇ ਲੀਡਰਾਂ ਦੀ ਜ਼ਿਆਦਾ ਸਪੋਰਟ ਕਰਦੇ ਆ ਉਹ। ਤੇ ਮੈਂ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਵਰਗੇ ਜਿਹੜੇ ਗਰੀਬ ਬੰਦੇ ਆ, ਸਾਡੇ ਗਰੀਬਾਂ ਦੀ ਕਦੋਂ ਵਾਰੀ ਆਏਗੀ? ਜੇ ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਉਹਨਾਂ ਨੇ ਫਾਈਲ ਜਮ੍ਹਾਂ ਕਰਾਉਣ ਦਾ ਟਾਈਮ ਦਿੱਤਾ 7 ਤੋਂ 14 ਤੱਕ, ਦੋ ਛੁੱਟੀਆਂ ਕਰਤੀਆਂ, ਸਿਰਫ 5 ਦਿਨ ਦੇ ਵਿੱਚ ਫਾਈਲ ਜਮ੍ਹਾਂ ਨਹੀਂ ਹੁੰਦੀ। ਸਾਨੂੰ ਆਪਣਾ ਆਪ ਵੀ ਦੇਖਣਾ ਪੈਂਦਾ, ਕੀ ਕਰਨਾ ਪੈਂਦਾ। ਜੇ ਮੈਂ ਗੱਲ ਕਰਾਂ ਵੀ ਹਰ ਗਰੀਬ ਦੇ ਵਿੱਚ, ਇਨਸਾਨ ਦੇ ਵਿੱਚ ਇੱਕ ਹੁਣ ਹਿੰਮਤ ਜਾਗ ਗਈ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਸੰਵਿਧਾਨ ਨੂੰ ਲੈ ਕੇ ਅਕੋਰਡਿੰਗ ਜਿੱਦਾਂ ਰਮੇਸ਼ ਲਾਲ ਜੀ ਗਰੀਬ ਪਰਿਵਾਰ 'ਚ ਉੱਠੇ, ਇਹਨਾਂ ਨੇ ਆਪਣਾ ਚੋਣ ਨਿਸ਼ਾਨ ਪਰਲੂ ਅੱਜ ਦਿਖਾ ਦਿੱਤਾ ਵੱਡੇ ਵੱਡੇ ਲੀਡਰਾਂ ਨੂੰ। ਬੇਸ਼ੱਕ ਹਾਰ ਜਿੱਤ ਦਾ ਫੈਸਲਾ ਨਹੀਂ ਹੁੰਦਾ, ਮੈਦਾਨ 'ਚ ਉਹੀ ਆਉਂਦਾ ਜਿਹ 'ਚ ਦਮ ਹੁੰਦਾ, ਮੈਦਾਨ 'ਚ ਉਹੀ ਲੜਦਾ ਜਿਹੜਾ ਅਸਲੀ ਭਲਵਾਨ ਹੁੰਦਾ। ਤੇ ਜੇ ਦੇਖਣ ਵਾਲੇ ਤੇ ਬਾਕੀ ਪ੍ਰਸ਼ੰਸਕ ਹੁੰਦੇ ਆ, ਦੇਖ ਕੇ ਉਹਨਾਂ ਨੂੰ ਤਾੜੀਆਂ ਮਾਰਨੀਆਂ ਹੁੰਦੀਆਂ, ਪਰ ਜਿਹੜੀ ਅਸਲੀ ਲੜਾਈ ਰਮੇਸ਼ ਲਾਲ ਜੀ ਕਰ ਰਹੇ ਆ, ਮੈਂ ਗੁਰਦਾਸ ਵਾਸੀਆਂ ਨੂੰ ਸਾਰੇ, ਗੁਰਦਾਸਪੁਰੇ ਵਾਸੀਆਂ ਨੂੰ ਸਾਰੇ ਬੇਨਤੀ ਕਰਾਂਗਾ ਵੀ ਸਾਰੀਆਂ ਵੋਟਾਂ ਇਹਨਾਂ ਨੂੰ ਪਾ ਕੇ ਇੱਕ ਵਾਰੀ ਐਮਪੀ ਇਹਨਾਂ ਨੂੰ ਜਿਤਾਓ। ਸਾਰੀਆਂ ਪਾਰਟੀ ਜਿਤਾ ਕੇ ਦੇਖ ਲਿਆ, ਇੱਕ ਬੰਦਾ ਤੁਹਾਡੇ ਪਿੰਡ ਦਾ ਖੜ੍ਹਾ, ਇੱਕ ਤੁਹਾਡੇ ਘਰ ਦੇ ਵਿੱਚ ਲਾਗੇ ਆ, ਉਸ ਬੰਦੇ ਨੂੰ ਜਿਤਾਓ ਵੀ ਤਾਂ ਕਿ ਸਰਕਾਰਾਂ ਆ ਕੇ ਦੇਖਣ ਵੀ ਇਹ ਕੀ ਕਰ ਦਿੱਤਾ ਐਤਕੀਂ, ਕਿ ਹਰ ਪਾਰਟੀ ਨੂੰ ਇਹਨਾਂ ਨੇ ਮੌਕੇ ਦਿੱਤੇ ਸੀਗੇ, ਐਤਕੀਂ ਆਜ਼ਾਦਾਂ ਨੂੰ ਮੌਕੇ ਕਿੱਦਾਂ ਮਿਲ ਗਏ। ਮੇਰੀ ਆਵਾਜ਼ ਇੱਕੋ ਹੀ ਹੈ ਕਿ ਆਜ਼ਾਦਾਂ ਨੂੰ ਵੋਟ ਪਾ ਕੇ ਅੱਗੇ ਲੈ ਕੇ ਆਓ, ਨਾ ਕਿਸੇ ਵੱਡੀਆਂ ਪਾਰਟੀਆਂ ਦੇ ਮਗਰ ਲੱਗੋ। ਇਹਨਾਂ ਨੇ ਤੁਹਾਡੇ ਕੋਲ ਵੋਟ ਲੈ ਕੇ ਤੁਹਾਡੀ ਪੁੱਛ ਪੜਤਾਲ ਨਹੀਂ ਕਰਨੀ। ਜੇ ਗਰੀਬ ਬੰਦਾ ਹੋਊਗਾ, ਕੱਲ੍ਹ ਤੁਸੀਂ ਉਹਨੂੰ ਕਹਿ ਸਕਦੇ ਹੋ, ਸਵਾਲ ਉਹਦੇ ਅੱਗੇ ਰੱਖ ਸਕਦੇ ਹੋ। ਇਹਨਾਂ ਦਾ ਸਵਾਲ ਰੱਖਣ ਤੋਂ ਪਹਿਲਾਂ ਤੁਸੀਂ ਆਪਣਾ ਆਪ ਅੰਦਰ ਝਾਕਣਾ ਪੈਣਾ, ਕਿਉਂਕਿ ਇਹਨਾਂ ਨੂੰ ਪਹਿਲੀ ਗੱਲ ਤੇ ਜੇ ਕੋਠੀ ਦੇ ਅੰਦਰ ਬੈਠੇ ਹੁੰਦੇ, ਬਾਹਰ ਗਰੀਬ ਨੂੰ ਕਹਿੰਦੇ ਤੈਨੂੰ ਮਿਲਣਾ ਨਹੀਂ। ਤੇ ਜਿਨ੍ਹਾਂ ਨੇ ਇਹਨਾਂ ਨੂੰ 10-10, 20-20 ਲੱਖ, 50-50 ਲੱਖ ਰੁਪਏ ਦਿੱਤਾ, ਗੱਲ ਇਹਨਾਂ ਨੇ ਉਹਦੀ ਸੁਣਨੀ ਹੈ, ਨਾ ਕਿ ਗਰੀਬ ਬੰਦੇ ਦੀ। ਬਾਕੀ ਰਮੇਸ਼ ਲਾਲ ਜੀ ਦਾ ਚੋਣ ਨਿਸ਼ਾਨ ਪਰਲੂ ਹੈ ਜੀ। ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਜੇ ਇਹ ਕਾਮਯਾਬ ਹੋ ਗਏ ਤਾਂ ਤੁਹਾਡੀ ਕਾਮਯਾਬੀ ਹੈ ਉਹਦੇ ਵਿੱਚ, ਕਿਉਂਕਿ ਗਰੀਬ ਵਰਕਰ ਉੱਠਿਆ ਵਾ। ਵੱਡੀਆਂ ਪਾਰਟੀਆਂ ਅਰਬਾਪਤੀ ਕਰੋੜਾਪਤੀ ਟਿਕਟ ਦੇ ਦਿੰਦੇ ਪਏ। ਜੋ ਸਾਡੀ ਪਾਰਟੀ ਦੇਖ ਲਓ, ਭੋਲਾ ਪੈਂਚਰਾਂ ਵਾਲਾ ਵਾ, ਕੋਈ ਟਿੱਕੂ ਸ਼ੀਸ਼ਿਆਂ ਵਾਲਾ ਵਾ, ਕੋਈ ਕੁਛ ਵਾ, ਕੋਈ ਕੁਛ ਵਾ। ਔਰ ਵੱਡੀ ਗੱਲ ਇਹ ਹੈ ਕਿ ਟੀਟੂ ਬਾਣੀਆ ਲੁਧਿਆਣੇ ਚੋਂ, ਕੋਈ ਵੀ ਜਗ੍ਹਾ ਤੇ ਲੈ ਲਓ, ਸਾਡੇ ਛੋਟੇ ਛੋਟੇ ਬੰਦੇ ਖੜ੍ਹੇ ਕੀਤੇ ਜਿਹੜੇ ਕਿ ਆਪਣੇ ਬਿਲਕੁਲ ਆਮ ਘਰਾਂ ਦੇ ਆ। ਤੇ ਬਾਕੀ ਤੁਹਾਡੀ ਮਰਜ਼ੀ ਹੈ ਜੀ, ਕਿਉਂਕਿ ਵੋਟ ਮਤਦਾਨ, ਮਤਦਾਨ ਦਾ ਮਤਲਬ ਹੁੰਦਾ ਕਿ ਤੁਹਾਡੀ ਸੋਚ ਨਾਲ ਵੋਟ ਪੈਣੀ ਹੈ ਕਿ ਵੋਟ ਤੁਸੀਂ ਕਿੱਧਰ ਪਾਣੀ ਹੈ, ਉਹ ਤੁਹਾਨੂੰ ਪਤਾ ਹੀ ਹੈ।